ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਆਪਾਂ ਬਹੁਤ ਹੀ ਵਧੀਆ ਡਿਸ਼ ਬਣਾ ਰਹੇ ਹਾਂ। ਅੱਜ ਆਪਾਂ ਹਿਮਾਚਲੀ ਧਾਮ ਦੀ ਬੜੀ ਫੇਮਸ ਡਿਸ਼ ਚਨੇ ਦਾ ਮਦਰਾ ਬਣਾ ਕੇ ਤਿਆਰ ਕਰ ਰਹੇ ਹਾਂ, ਕਿਉਂਕਿ ਇਹ ਉਹਨਾਂ ਦੀ ਬਹੁਤ ਹੀ ਸਪੈਸ਼ਲ ਡਿਸ਼ ਹੈ ਤੇ ਉਹਨਾਂ ਦੇ ਕੋਈ ਵੀ ਖਾਸ ਦਿਨ ਤਿਉਹਾਰਾਂ ਤੇ ਇਹ ਡਿਸ਼ ਬਣਦੀ ਹੈ। ਕੋਈ ਵੀ ਉਹਨਾਂ ਦਾ ਵਿਆਹ ਸ਼ਾਦੀ ਹੋਵੇ ਜਾਂ ਕੋਈ ਭੰਡਾਰਾ ਕੁਝ ਵੀ ਹੋਵੇ, ਉਹਦੇ ਵਿੱਚ ਇਹ ਡਿਸ਼ ਬਣਾ ਕੇ ਤਿਆਰ ਕੀਤੀ ਜਾਂਦੀ ਹੈ ਤੇ ਖਾਣ ਵਿੱਚ ਵੀ ਇਹ ਬਹੁਤ ਟੇਸਟੀ ਹੈ। ਮੈਨੂੰ ਇਹ ਚਨੇ ਮਦਰਾ ਬਹੁਤ ਪਸੰਦ ਹੈ ਤੇ ਇਸ ਕਰਕੇ ਮੈਂ ਇਹ ਚਨੇ ਮਦਰਾ ਬਣਾ ਰਹੀ ਹਾਂ ਤੇ ਨਾਲੇ ਮੈਂ ਕਿਹਾ ਤੁਹਾਡੇ ਨਾਲ ਰੈਸਪੀ ਸ਼ੇਅਰ ਕਰਦੇ ਹਾਂ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਅੱਜ ਦੀ ਆਪਣੀ ਰੈਸਪੀ। ਸਭ ਤੋਂ ਪਹਿਲਾਂ ਆਪਾਂ ਚਣਿਆਂ ਨੂੰ ਉਬਾਲ ਕੇ ਤਿਆਰ ਕਰਾਂਗੇ। ਚਨੇ ਦਾ ਮਦਰਾ ਬਣਾਉਣ ਲਈ ਮੈਂ ਇਹ ਵਾਲੀ ਇੱਕ ਕਟੋਰੀ ਕਾਬਲੀ ਚਨੇ ਲਏ ਸੀ, ਇਹਨਾਂ ਨੂੰ ਮੈਂ ਭਿਉਂਤਾ ਸੀ, ਇਹ ਭਿੱਜ ਕੇ ਡਬਲ ਹੋ ਗਏ ਨੇ ਤੇ ਹੁਣ ਇਹ ਮੈਂ ਇਹਨਾਂ ਨੂੰ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰ ਲਿਆ ਤੇ ਇਹ ਪਾਣੀ ਸਮੇਤ ਇਹਨਾਂ ਨੂੰ ਮੈਂ ਕੁੱਕਰ 'ਚ ਪਾ ਦਾਂਗੀ। ਇਹਦੇ ਵਿੱਚ ਆਪਾਂ ਜ਼ਿਆਦਾ ਪਾਣੀ ਨਹੀਂ ਪਾਣਾ, ਕਿਉਂਕਿ ਆਪਾਂ ਇਹਦੇ ਵਿੱਚ ਗ੍ਰੇਵੀ ਨਹੀਂ ਬਣਾਣੀ, ਆਪਾਂ ਇਹਦੇ ਵਿੱਚ ਗ੍ਰੇਵੀ ਦਹੀਂ ਤੋਂ ਤਿਆਰ ਕਰਨੀ ਹੈ। ਤੇ ਇਹਦੇ ਵਿੱਚ ਆਪਾਂ ਇੱਕ ਤੇਜ ਪੱਤਾ ਉਹਨੂੰ ਇਸ ਤਰ੍ਹਾਂ ਤੋੜ ਕੇ ਪਾ ਦਾਂਗੇ, ਇੱਕ ਮੋਟੀ ਇਲਾਇਚੀ, ਅੱਧਾ ਚਮਚ ਨਮਕ, ਅੱਧਾ ਚਮਚ ਹਲਦੀ। ਬਸ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਤੇ 2-3 ਵਿਸਲਾਂ ਦਵਾ ਕੇ ਚਣਿਆਂ ਨੂੰ ਉਬਾਲ ਕੇ ਤਿਆਰ ਕਰਾਂਗੇ। ਚਣਿਆਂ ਨੂੰ ਆਪਾਂ ਉਬਾਲ ਕੇ ਤਿਆਰ ਕਰ ਲਿਆ ਹੈ। ਆਹ ਦੇਖੋ ਜੀ, ਚਣੇ ਆਪਣੇ ਬਿਲਕੁਲ ਸੌਫਟ ਹੋ ਗਏ ਨੇ। ਆਹ ਦੇਖੋ, ਇਹਨਾਂ ਦਾ ਆਪਾਂ ਪਾਣੀ ਕੱਢ ਦਿੱਤਾ ਹੈ। ਇਹਦੇ ਵਿੱਚ ਆਪਾਂ ਦਹੀਂ ਪਾਣਾ ਹੈ, ਇਸ ਕਰਕੇ ਇਹਦੇ ਵਿੱਚ ਆਪਾਂ ਪਾਣੀ ਨਹੀਂ ਪਾਇਆ। ਪਾਣੀ ਦੀ ਜ਼ਰੂਰਤ ਪਏਗੀ ਤੇ ਫਿਰ ਥੋੜਾ ਐਡ ਕਰਾਂਗੇ। ਆਪਣੇ ਕੋਲ ਇੱਕ ਕੌਲੀ ਚਣੇ ਸੀ ਤੇ ਇਹਦੇ ਵਿੱਚ ਆਪਾਂ 2 ਕਟੋਰੀ ਦਹੀਂ ਐਡ ਕਰਾਂਗੇ, ਕਿਉਂਕਿ ਇਹ ਮਦਰਾ ਦਹੀਂ ਦੇ ਵਿੱਚ ਹੀ ਬਣ ਕੇ ਤਿਆਰ ਹੁੰਦਾ ਹੈ ਤੇ ਇਹ ਬਹੁਤ ਜ਼ਿਆਦਾ ਟੇਸਟੀ ਬਣਦਾ। ਤੇ ਇਹਦੇ ਵਿੱਚ ਕੁਝ ਆਪਾਂ ਸਾਬਤੇ ਮਸਾਲੇ ਪਾਵਾਂਗੇ, ਜਿਨ੍ਹਾਂ ਵਿੱਚ ਮੈਂ ਲਏ ਨੇ ਤੇਜ ਪੱਤਾ, ਲਾਲ ਮਿਰਚ, ਛੋਟੀ ਇਲਾਇਚੀ, ਥੋੜਾ ਟੁਕੜਾ ਦਾਲਚੀਨੀ ਦਾ, 2 ਮੋਟੀ ਇਲਾਇਚੀ, ਲੌਂਗ, ਥੋੜ੍ਹੇ ਜਿਹੇ ਕਾਲੀਆਂ ਮਿਰਚਾਂ, ਜਵੈਤਰੀ, ਜੀਰਾ। ਦਹੀਂ ਨੂੰ ਚੰਗੀ ਤਰ੍ਹਾਂ ਅਸੀਂ ਇਸ ਤਰ੍ਹਾਂ ਕਰ ਲਾਂਗੇ, ਸਮੂਥ ਜਿਹਾ ਬਣਾ ਲਾਂਗੇ। ਆਹ ਦੇਖੋ, ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਦੇ ਹਾਂ। ਇੱਕ ਚੁਟਕੀ ਇਹਦੇ ਵਿੱਚ ਆਪਾਂ ਹਿੰਗ ਪਾ ਦਾਂਗੇ, ਅੱਧਾ ਚਮਚਾ ਆਪਾਂ ਚਨੇ ਮਸਾਲਾ ਪਾਵਾਂਗੇ, ਅੱਧਾ ਚਮਚਾ ਹਲਦੀ, ਇੱਕ ਚਮਚਾ ਦੇਗੀ ਮਿਰਚ, ਇੱਕ ਚਮਚਾ ਧਨੀਆ ਪਾਊਡਰ, ਅੱਧਾ ਚਮਚਾ ਗਰਮ ਮਸਾਲਾ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਵਾਂਗੇ। ਮਸਾਲਿਆਂ ਨੂੰ ਇਸ ਤਰ੍ਹਾਂ ਤੁਸੀਂ ਦਹੀਂ ਦੇ ਵਿੱਚ ਮਿਕਸ ਕਰਕੇ ਪਾਓਗੇ ਤੇ ਜਦੋਂ ਤੁਸੀਂ ਦਹੀਂ ਨੂੰ ਤੜਕੇ ਵਿੱਚ ਪਾਣਾ ਹੈ ਤੇ ਦਹੀਂ ਫਟੇਗਾ ਨਹੀਂ ਤੇ ਸਬਜ਼ੀ ਦਾ ਟੇਸਟ ਵੀ ਵੱਧ ਜਾਂਦਾ ਹੈ। ਤੇ ਆਪਣੇ ਸਵਾਦ ਅਨੁਸਾਰ ਤੁਸੀਂ ਇਹਦੇ ਵਿੱਚ ਨਮਕ ਐਡ ਕਰੋ।
ਅੱਧਾ ਚਮਚਾ ਮੈਂ ਨਮਕ ਐਡ ਕਰ ਰਹੀ ਹਾਂ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਇੱਕ ਸਾਈਡ ਤੇ ਰੱਖਦੇ ਹਾਂ। ਚਲੋ ਜੀ, ਹੁਣ ਲਗਾਉਂਦੇ ਆਪਾਂ ਮਦਰੇ ਨੂੰ ਤੜਕਾ। ਮਦਰਾ ਹਮੇਸ਼ਾ ਦੇਸੀ ਘਿਓ 'ਚ ਬਣਦਾ ਹੈ। ਕੜਾਹੀ ਦੇ ਵਿੱਚ ਮੈਂ 2 ਚਮਚੇ ਦੇਸੀ ਘਿਓ ਲਿਆ ਹੈ। ਘਿਓ ਨੂੰ ਹਲਕਾ ਜਿਹਾ ਆਪਾਂ ਗਰਮ ਕਰਾਂਗੇ। ਘਿਓ ਗਰਮ ਹੋ ਗਿਆ ਸੀ, ਇਹਦੇ ਵਿੱਚ ਆਪਾਂ ਜਿਹੜੇ ਵੀ ਸਾਬਤ ਮਸਾਲੇ ਲਏ ਉਹ ਪਾਤੇ ਨੇ ਤੇ ਉਹਨਾਂ ਨੂੰ ਆਪਾਂ 1-2 ਮਿੰਟ ਚੰਗੀ ਤਰ੍ਹਾਂ ਭੁੰਨ ਲਿਆ ਹੈ। ਤੇ ਹੁਣ ਆਪਾਂ ਗੈਸ ਬੰਦ ਕਰਤੀ ਹੈ। ਗੈਸ ਬੰਦ ਕਰਕੇ ਉਹਦੇ ਵਿੱਚ ਇਹ ਵਾਲਾ ਦਹੀਂ ਪਾਵਾਂਗੇ। ਦਹੀਂ ਪਾ ਕੇ ਚੰਗੀ ਤਰ੍ਹਾਂ ਤੁਸੀਂ ਇਹਨੂੰ ਮਿਕਸ ਕਰਨਾ ਹੈ, ਇਹਨੂੰ ਹਿਲਾਉਂਦੇ ਰਹਿਣਾ ਹੈ, ਉਦੋਂ ਤੱਕ ਇਹਨੂੰ ਪਕਾਉਣਾ ਹੈ ਜਦੋਂ ਤੱਕ ਇਹਦੇ ਵਿੱਚ ਇੱਕ ਉਬਾਲਾ ਨਾ ਆ ਜਾਵੇ, ਨਹੀਂ ਤੇ ਆਪਣਾ ਦਹੀਂ ਫਟ ਜਾਏਗਾ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੁਸੀਂ ਫਿਰ ਗੈਸ ਔਨ ਕਰਨਾ ਹੈ। ਹੁਣ ਆਪਾਂ ਗੈਸ ਔਨ ਕਰਤਾ ਹੈ। ਇਹਨੂੰ ਓਨੀ ਦੇਰ ਤੱਕ ਆਪਾਂ ਪਕਾਵਾਂਗੇ ਜਿੰਨੀ ਦੇਰ ਤੱਕ ਇਹਦੇ ਵਿੱਚ ਇੱਕ ਉਬਾਲਾ ਨਹੀਂ ਆਉਂਦਾ। ਜਦੋਂ ਵੀ ਤੁਸੀਂ ਮਦਰਾ ਵਾਸਤੇ ਦਹੀਂ ਲੈਣਾ ਹੈ ਤੇ ਦਹੀਂ ਜ਼ਿਆਦਾ ਖੱਟਾ ਨਹੀਂ ਹੋਣਾ ਚਾਹੀਦਾ, ਨਹੀਂ ਤੇ ਆਪਣਾ ਮਦਰਾ ਖੱਟਾ ਬਣ ਕੇ ਤਿਆਰ ਹੋਏਗਾ। ਇਹਨੂੰ ਆਪਾਂ ਥੋੜੀ ਦੇਰ ਵਾਸਤੇ ਪਕਾਵਾਂਗੇ, ਜਿੰਨਾ ਚਿਕਰ ਇਹਦੇ ਉੱਪਰ ਥੋੜਾ ਘਿਓ ਨਹੀਂ ਆ ਜਾਂਦਾ ਉਨੀ ਦੇਰ ਤੱਕ ਇਹਨੂੰ ਪਕਾ ਕੇ ਫਿਰ ਆਪਾਂ ਇਹਦੇ ਵਿੱਚ ਚਣੇ ਐਡ ਕਰਾਂਗੇ। ਆਪਾਂ ਉਨੀ ਦੇਰ ਦਹੀਂ ਨੂੰ ਇਸ ਤਰ੍ਹਾਂ ਹੀ ਹਿਲਾਉਂਦੇ ਰਹੇ ਸੀ ਜਿੰਨੀ ਦੇਰ ਤੱਕ ਇਹਦੇ ਵਿੱਚ ਇੱਕ ਉਬਾਲਾ ਨਹੀਂ ਆ ਗਿਆ। ਦਹੀਂ ਦੇ ਵਿੱਚ ਹੁਣ ਇੱਕ ਉਬਾਲ ਆ ਗਿਆ ਤੇ ਹੁਣ ਆਪਾਂ ਇਹਨੂੰ ਫਲੇਮ ਨੂੰ ਥੋੜੀ ਲੋ ਕਰਕੇ ਤੇ ਇਹਨੂੰ ਪਕਾਵਾਂਗੇ। ਆਹ ਦੇਖੋ ਜੀ, ਹੁਣ ਆਪਣਾ ਦਹੀਂ ਬਿਲਕੁਲ ਨਹੀਂ ਫਟਿਆ ਤੇ ਇਹਨੂੰ ਥੋੜੀ ਦੇਰ ਪਕਾ ਕੇ ਜਦੋਂ ਇਹ ਥੋੜਾ ਜਿਹਾ ਘਿਓ ਛੱਡੇਗਾ ਫਿਰ ਇਹਦੇ ਵਿੱਚ ਆਪਾਂ ਚਣੇ ਐਡ ਕਰਾਂਗੇ। ਤੇ ਮਦਰਾ ਵਿੱਚ ਗ੍ਰੇਵੀ ਤੁਸੀਂ ਆਪਣੇ ਹਿਸਾਬ ਨਾਲ ਰੱਖੋ ਕਿ ਤੁਸੀਂ ਜੇ ਥੋੜਾ ਗ੍ਰੇਵੀ ਵਾਲਾ ਪਸੰਦ ਕਰਦੇ ਹੋ ਤੇ ਤੁਸੀਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਵੀ ਐਡ ਕਰ ਸਕਦੇ ਹੋ, ਜਿਹੜਾ ਕਿ ਚਣੇ ਉਬਾਲਦੇ ਸਮੇਂ ਪਾਣੀ ਸੀ ਉਹਨੂੰ ਤੁਸੀਂ ਵਰਤ ਸਕਦੇ ਹੋ। ਪਰ ਮੈਂ ਇਹਦੇ ਵਿੱਚ ਪਾਣੀ ਉਹ ਵਾਲਾ ਨਹੀਂ ਪਾ ਰਹੀ, ਮੈਂ ਸਿਰਫ ਇਹਦੇ ਵਿੱਚ ਚਣੇ ਹੀ ਪਾਵਾਂਗੀ। ਮੈਨੂੰ ਥੋੜਾ ਡਰਾਈ ਮਦਰਾ ਹੀ ਪਸੰਦ ਹੈ। ਬਸ ਆਹ ਦੇਖੋ ਜੀ, ਇਹਨੂੰ ਹੁਣ ਆਪਾਂ ਢੱਕ ਕੇ ਪਕਾ ਦਾਂਗੇ ਫਲੇਮ ਮੀਡੀਅਮ ਕਰਕੇ, ਜਿੰਨੀ ਦੇਰ ਤੱਕ ਇਹ ਘਿਓ ਨਹੀਂ ਛੱਡ ਦਿੰਦਾ। 5 ਮਿੰਟ ਤੱਕ ਆਪਾਂ ਇਹਨੂੰ ਮੀਡੀਅਮ ਫਲੇਮ ਤੇ ਪਕਾਇਆ ਸੀ ਤੇ ਦੇਖੋ ਇਹਨੇ ਘਿਓ ਛੱਡਤਾ ਹੈ। ਤੇ ਜਿਵੇਂ ਸਾਨੂੰ ਥੋੜੇ ਦਾਣੇਦਾਰ ਜਿਹਾ ਚਾਹੀਦਾ ਹੈ ਦਹੀਂ, ਉਸ ਤਰ੍ਹਾਂ ਦਾ ਬਣ ਕੇ ਤਿਆਰ ਹੋ ਗਿਆ ਹੈ। ਤੇ ਓਨੀ ਦੇਰ ਤੱਕ ਆਪਾਂ ਇਹਨੂੰ ਪਕਾਵਾਂਗੇ ਜਿੰਨੀ ਦੇਰ ਤੱਕ ਇਹਦਾ ਪਾਣੀ ਨਹੀਂ ਸੁੱਕਦਾ। ਹੁਣ ਇਹਦੇ ਵਿੱਚ ਆਪਾਂ ਇਹ ਵਾਲੇ ਚਨੇ ਐਡ ਕਰ ਦਾਂਗੇ। ਖੁਸ਼ਬੂ ਬਹੁਤ ਪਿਆਰੀ ਆਉਣ ਲੱਗ ਪਈ ਹੈ। ਇਹਨੂੰ ਆਪਾਂ ਇੱਕ ਹੋਰ ਤੜਕਾ ਲਗਾਵਾਂਗੇ ਥੋੜਾ ਜਿਹਾ ਇਹਨੂੰ ਪਕਾ ਕੇ। ਕਲਰ ਦੇਖੋ ਤੁਸੀਂ ਸਬਜ਼ੀ ਦਾ ਕਿੰਨਾ ਸੋਹਣਾ ਹੈ। ਇਹਨੂੰ ਚਾਵਲਾਂ ਦੇ ਨਾਲ ਖਾਧਾ ਜਾਂਦਾ ਹੈ, ਬਹੁਤ ਜ਼ਿਆਦਾ ਟੇਸਟੀ ਲੱਗਦਾ ਹੈ।
ਤੇ ਇੱਥੇ ਮੈਂ ਇਹਦੇ ਵਿੱਚ ਚੀਨੀ ਐਡ ਕਰਾਂਗੀ। ਅੱਧਾ ਚਮਚਾ ਮੈਂ ਚੀਨੀ ਐਡ ਕੀਤੀ ਹੈ। ਇਹ ਬਿਲਕੁਲ ਆਪਸ਼ਨਲ ਹੈ ਜੀ, ਤੁਸੀਂ ਐਡ ਕਰਨੀ ਹੈ ਤੇ ਕਰੋ, ਜੇ ਨਹੀਂ ਕਰਨੀ ਤੇ ਇਹਨੂੰ ਉਸ ਤੋਂ ਬਿਨਾਂ ਵੀ ਬਣਾਓ, ਤੁਹਾਡੀ ਆਪਣੀ ਚੁਆਇਸ ਹੈ। ਇੱਥੇ ਤੁਸੀਂ ਜੇ ਸਾਬਤ ਮਸਾਲੇ ਜੋ ਆਪਾਂ ਪਾਏ ਨੇ, ਜੇ ਉਹਨਾਂ ਨੂੰ ਬਾਹਰ ਕੱਢਣਾ ਚਾਹੁੰਦੇ ਹੋ ਤਾਂ ਕੱਢ ਸਕਦੇ ਹੋ, ਕਿਉਂਕਿ ਇਹਨਾਂ ਦਾ ਸਾਰਾ ਫਲੇਵਰ ਦਹੀਂ ਦੇ ਵਿੱਚ ਰਚ ਮਿਚ ਗਿਆ ਹੈ। ਤੇ ਜੇ ਤੁਸੀਂ ਨਹੀਂ ਕੱਢਣੇ ਤੇ ਇਹਨਾਂ ਨੂੰ ਇਸ ਤਰ੍ਹਾਂ ਵੀ ਰਹਿਣ ਦੇ ਸਕਦੇ ਹੋ। ਹੁਣ ਇਹਨੂੰ ਆਪਾਂ ਮੀਡੀਅਮ ਫਲੇਮ ਤੇ ਪਕਾਵਾਂਗੇ, ਜਿੰਨੀ ਦੇਰ ਤੱਕ ਦਹੀਂ ਦਾ ਪੂਰਾ ਪਾਣੀ ਸੁੱਕ ਨਹੀਂ ਜਾਂਦਾ ਉਨੀ ਦੇਰ ਤੱਕ ਇਹਨੂੰ ਪਕਾਵਾਂਗੇ। ਇੱਥੇ ਤੁਸੀਂ ਆਪਣਾ ਨਮਕ ਚੈੱਕ ਕਰ ਸਕਦੇ ਹੋ, ਜੇ ਤੁਹਾਨੂੰ ਘੱਟ ਲੱਗੇ ਤੁਸੀਂ ਐਡ ਕਰ ਸਕਦੇ ਹੋ। ਬੜੀ ਈਜ਼ੀ ਰੈਸਪੀ ਸੀ ਤੇ ਬੜੀ ਆਸਾਨੀ ਨਾਲ ਬਣ ਕੇ ਤਿਆਰ ਹੋਈ ਹੈ। ਇਹਦੇ ਵਿੱਚ ਕੋਈ ਲਸਣ ਪਿਆਜ਼ ਕੁਛ ਨਹੀਂ ਪੈਂਦਾ, ਸਿਰਫ ਸਿੰਪਲ ਸਾਬਤ ਮਸਾਲੇ ਪੈਂਦੇ ਨੇ ਤੇ ਦਹੀਂ ਪੈਂਦਾ ਹੈ ਤੇ ਉਹਦੇ ਤੋਂ ਇਹ ਬਣ ਕੇ ਤਿਆਰ ਹੁੰਦੀ ਹੈ। ਹੁਣ ਇਹਨੂੰ ਢੱਕ ਕੇ ਆਪਾਂ 5-7 ਮਿੰਟ ਪਕਾਵਾਂਗੇ। 5-7 ਮਿੰਟ ਹੋ ਗਏ ਨੇ, ਆਪਾਂ ਇਹਨੂੰ ਮੀਡੀਅਮ ਫਲੇਮ ਤੇ ਪਕਾ ਰਹੇ ਹਾਂ। ਦੇਖੋ ਜੀ, ਇਹਨੇ ਘਿਓ ਛੱਡਤਾ ਹੈ ਤੇ ਥੋੜੀ ਇਹ ਗਾੜੀ ਵੀ ਹੋ ਗਈ ਹੈ। ਦਹੀਂ ਦੇ ਵਿੱਚ ਜਿੱਦਾਂ ਦਾਣੇਦਾਰ ਹੋ ਜਾਂਦੇ ਨੇ, ਇਸ ਤਰ੍ਹਾਂ ਬਿਲਕੁਲ ਇਹ ਥੋੜਾ ਡਰਾਈ ਹੋਣਾ ਸ਼ੁਰੂ ਹੋ ਗਿਆ। ਤੇ ਹੁਣ ਇਹਦੇ ਵਿੱਚ ਆਪਾਂ ਦੋ ਕੱਟੀਆਂ ਹੋਈਆਂ ਇਸ ਤਰ੍ਹਾਂ ਹਰੀਆਂ ਮਿਰਚਾਂ ਨੂੰ ਮੈਂ ਕੱਟ ਲਿਆ, ਉਹ ਪਾਵਾਂਗੇ। ਬਿਲਕੁਲ ਆਪਸ਼ਨਲ ਹੈ, ਤੁਸੀਂ ਪਾਉਣੀਆਂ ਤੇ ਪਾਓ, ਨਹੀਂ ਪਾਉਣੀਆਂ ਤੇ ਨਾ ਪਾਓ, ਪਰ ਇਹਨਾਂ ਦਾ ਟੇਸਟ ਇਹਦੇ ਵਿੱਚ ਬਹੁਤ ਵਧੀਆ ਲੱਗਦਾ ਹੈ। ਤੇ ਹੁਣ ਆਪਾਂ ਇਹਨੂੰ ਇੱਕ ਉਹ ਤੜਕਾ ਲਗਾਵਾਂਗੇ, ਜਿਹਦੇ ਵਿੱਚ ਥੋੜੇ ਜਿਹੇ ਆਪਾਂ ਡਰਾਈ ਫਰੂਟ ਪਾ ਕੇ ਤੇ ਇਹਦਾ ਟੇਸਟ ਹੋਰ ਵਧਾਵਾਂਗੇ, ਕਿਉਂਕਿ ਮਦਰਾ ਵਿੱਚ ਡਰਾਈ ਫਰੂਟ ਵੀ ਪੈਂਦੇ ਨੇ। ਇਹ ਵੀ ਆਪਸ਼ਨਲ ਨੇ, ਜੇ ਤੁਸੀਂ ਇਹਦੇ ਵਿੱਚ ਪਾਣੇ ਆ ਤੇ ਪਾਓ, ਨਹੀਂ ਪਾਣੇ ਤੇ ਨਾ ਪਾਓ। ਉਹਨਾਂ ਦੇ ਵਿੱਚ ਮੈਂ ਲਿਆ ਥੋੜਾ ਜਿਹਾ ਕੱਟਿਆ ਹੋਇਆ ਨਾਰੀਅਲ, ਥੋੜੇ ਜਿਹੇ ਕਾਜੂ ਤੇ ਥੋੜੀ ਸੌਗੀ। ਇਹਨਾਂ ਨੂੰ ਘਿਓ 'ਚ ਭੁੰਨ ਕੇ ਫਿਰ ਇਹਨੂੰ ਆਪਾਂ ਲਗਾਉਂਦੇ ਆ ਜੀ ਤੜਕਾ। ਇੱਧਰ ਆਪਾਂ ਇੱਕ ਚਮਚਾ ਦੇਸੀ ਘਿਓ ਗਰਮ ਕੀਤਾ ਹੈ ਤੇ ਉਹਦੇ ਵਿੱਚ ਆਪਾਂ ਕਾਜੂ, ਨਾਰੀਅਲ ਤੇ ਨਾਲ ਹੀ ਇਹ ਸੌਗੀ ਪਾਵਾਂਗੇ। ਇਹਨਾਂ ਨੂੰ ਹਲਕਾ ਜਿਹਾ ਭੁੰਨ ਲਵਾਂਗੇ। ਰੋਸਟ ਕਰਨ ਦੇ ਨਾਲ ਇਹਨਾਂ ਦਾ ਟੇਸਟ ਬਹੁਤ ਵੱਧ ਜਾਂਦਾ ਹੈ। ਦੇਖੋ ਜੀ, ਇਹ ਭੁੱਜ ਕੇ ਤਿਆਰ ਨੇ, ਇਹ ਫਰਾਈ ਹੋ ਗਏ ਨੇ। ਹੁਣ ਆਪਾਂ ਇਹਨੂੰ ਮਦਰਾ ਦੇ ਵਿੱਚ ਪਾਉਂਦੇ ਆ। ਖੁਸ਼ਬੂ ਬਹੁਤ ਵਧੀਆ ਆਉਣ ਲੱਗ ਪਈ ਹੈ। ਇਹਨੂੰ ਕਰ ਦਾਂਗੇ ਜੀ ਆਪਾਂ ਮਿਕਸ। 1-2 ਮਿੰਟ ਇਹਨੂੰ ਆਪਾਂ ਪਕਾ ਲਾਂਗੇ, ਫਿਰ ਕਰਦੇ ਆਂ ਜੀ ਇਹਨੂੰ ਆਪਾਂ ਸਰਵ।
ਲਓ ਜੀ, ਮਦਰਾ ਬਣ ਕੇ ਆਪਣਾ ਬਿਲਕੁਲ ਤਿਆਰ ਹੈ। ਦੇਖੋ ਕਿੰਨਾ ਸੋਹਣਾ ਬਣਿਆ ਹੈ। ਕਲਰ ਦੇਖੋ ਤੁਸੀਂ ਸਬਜ਼ੀ ਦਾ, ਇਹਨੇ ਬਿਲਕੁਲ ਘਿਓ ਛੱਡਤਾ ਹੈ। ਤੇ ਇਹਦੇ ਵਿੱਚ ਆਪਾਂ ਇਹਨੂੰ ਥੋੜੀ ਜਿਹੀ ਗ੍ਰੇਵੀ ਰੱਖਾਂਗੇ, ਕਿਉਂਕਿ ਆਪਾਂ ਇਹਨੂੰ ਚਾਵਲ ਦੇ ਨਾਲ ਖਾਣਾ ਹੈ। ਜੇਕਰ ਤੁਸੀਂ ਇਹਨੂੰ ਚਾਵਲ ਨਾਲ ਨਹੀਂ ਖਾਣਾ ਤਾਂ ਤੁਸੀਂ ਇਹਨੂੰ ਬਿਲਕੁਲ ਡਰਾਈ ਵੀ ਬਣਾ ਸਕਦੇ ਹੋ। ਬਸ ਆਪਾਂ ਇੰਨੀ ਕੁ ਗ੍ਰੇਵੀ ਰੱਖਾਂਗੇ, ਠੰਡੇ ਹੋਣ ਦੇ ਬਾਅਦ ਇਹਨੇ ਹੋਰ ਜ਼ਿਆਦਾ ਗਾੜਾ ਹੋ ਜਾਣਾ ਹੈ। ਹੁਣ ਕਰਦੇ ਹਾਂ ਜੀ ਇਹਨੂੰ ਆਪਾਂ ਸਰਵ। ਲਓ ਜੀ, ਆਪਣਾ ਬਹੁਤ ਹੀ ਟੇਸਟੀ ਚਣੇ ਮਦਰਾ ਬਣ ਕੇ ਬਿਲਕੁਲ ਤਿਆਰ ਹੈ। ਦੇਖੋ ਕਿੰਨਾ ਸੋਹਣਾ ਬਣਿਆ ਹੈ ਤੇ ਖਾਣ ਵਿੱਚ ਵੀ ਬਹੁਤ ਟੇਸਟੀ ਹੈ, ਖੁਸ਼ਬੂ ਬਹੁਤ ਹੀ ਵਧੀਆ ਆ ਰਹੀ ਹੈ। ਇਹਨੂੰ ਤੁਸੀਂ ਚਾਵਲ ਨਾਲ ਵੀ ਖਾ ਸਕਦੇ ਹੋ, ਰੋਟੀ ਨਾਲ ਵੀ ਖਾ ਸਕਦੇ ਹੋ ਤੇ ਪੂੜੀ ਨਾਲ ਵੀ ਖਾ ਸਕਦੇ ਹੋ। ਇਹ ਬਹੁਤ ਹੀ easyrecipe ਹੈ, ਬੜੀ ਜਲਦੀ ਬਣ ਕੇ ਤਿਆਰ ਹੁੰਦੀ ਹੈ ਤੇ ਖਾਣ ਵਿੱਚ ਵੀ ਬੜਾ ਚਟਪਟਾ ਹੈ। ਤੁਸੀਂ ਵੀ ਇਹਨੂੰ ਇਸ ਤਰੀਕੇ ਨਾਲ ਬਣਾ ਕੇ ਖਾਇਓ ਤੇ ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੀ ਰੈਸਪੀ ਕਿਵੇਂ ਦੀ ਬਣੀ ਹੈ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆ ਕੇ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਬੈਲ ਆਈਕਨ ਬਟਨ ਨੂੰ ਦਬਾਇਓ ਤਾਂ ਕਿ ਮੇਰੀ ਆਉਣ ਵਾਲੀਆਂ ਸਾਰੀਆਂ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।